ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਕਲੈਕਸ਼ਨ ਰਹਿਣ ਵਾਲੀ ਹੈ, ਉਹ ਪਾਰਟੀ ਵੇਅਰ ਸੂਟਾਂ ਦੀ ਰਹੂਗੀ, ਖੀਨ ਖਾਬ ਦੇ ਸੂਟਾਂ ਦੀ ਰਹੂਗੀ ਜੀ, ਤੇ ਬਰੋਕ ਬਰੱਸ਼ ਦੇ ਸੂਟਾਂ ਦੀ ਰਹਿਣ ਵਾਲੀ ਹੈ ਤੇ ਪਲੇਨ ਪੀਸ ਰਹਿਣ ਵਾਲੀ ਹੈ ਜੀ। ਮੇਰੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ, ਲਾਸਟ ਵਿੱਚ ਅਸੀਂ ਪਲੇਨ ਪੀਸ ਪਾਵਾਂਗੇ। ਠੀਕ ਹੈ ਜੀ, ਪਹਿਲਾਂ ਚੈੱਕ ਕਰੋ, ਅੱਜ ਲੈ ਕੇ ਆਏ ਥੋੜੇ ਜਿਹੇ ਪਾਰਟੀ ਵੇਅਰ ਸੂਟ ਜੋ ਸੇਲ ਪ੍ਰਾਈਸ ਦੇ ਵਿੱਚ ਲਾ ਚੁੱਕੇ ਹਾਂ ਜੀ। ਚੈੱਕ ਕਰੋ ਜੀ, ਇਹ ਬਾਂਦਨੀ ਪ੍ਰਿੰਟ ਦੇ ਵਿੱਚ ਰਹਿਣ ਵਾਲਾ ਸੂਟ ਹੈ, ਹੈਂਡ ਵਰਕ ਸੂਟ ਰਹੂਗਾ ਜੀ। ਬਾਂਦਨੀ ਪ੍ਰਿੰਟ ਦੇ ਵਿੱਚ ਸ਼ਿਮਰ ਟੱਚ ਦੇ ਵਿੱਚ ਰਹੂਗਾ, ਚੈੱਕ ਕਰ ਸਕਦੇ ਹੋ। ਹੈਂਡ ਵਰਕ ਸੂਟ ਹੈ ਜੀ, ਦੋ ਪੈਨਲਸ ਪਹਿਲਾਂ ਹੀ ਜਾ ਰਹੇ ਆ ਇਹਦੇ, ਨੀਚੇ ਪੈਚ ਵਰਕ ਵੀ ਹੋਇਆ। ਨਜ਼ਦੀਕ ਤੋਂ ਦੇਖੋ ਜੀ, ਹੈਂਡ ਵਰਕ ਸੂਟ ਹੈ, ਪੂਰਾ ਘੇਰਾ ਇਹਦਾ, ਨੀਚੇ ਹੈਂਡ ਵਰਕ ਹੈ ਜੀ। ਲੈਂਥ ਦਾ ਕੋਈ ਇਸ਼ੂ ਨਹੀਂ ਹੈ, ਜਿੰਨੀ ਮਰਜ਼ੀ ਤੁਸੀਂ ਲੈਂਥ ਰੱਖ ਸਕਦੇ ਹੋ। ਬੜਾ ਪਿਆਰਾ ਜਿਹਾ ਸੂਟ ਬਣਨਾ ਰੈਡੀ ਹੋ ਕੇ ਜੀ ਇਹ। ਠੀਕ ਹੈ ਜੀ, ਜਿਵੇਂ ਇਹਦੇ ਨਾਲ ਅਸੀਂ ਬਾਟਮ ਦਿੱਤੀ ਆ ਇਹ ਵਾਲੀ, ਇਹਦੇ ਨਾਲ ਅਸੀਂ ਬਾਟਮ ਲਗਾਈ ਆ। ਬਾਟਮ ਦੇ ਉੱਪਰ ਵੀ ਤੁਹਾਨੂੰ ਮੂਰੀ ਉੱਪਰ ਵਰਕ ਆਊਗਾ ਜੀ, ਬਾਟਮ ਦੀ ਮੂਰੀ ਉੱਪਰ ਵਰਕ ਆਉਣ ਵਾਲਾ। ਠੀਕ ਹੈ ਜੀ, ਦੁਪੱਟਾ ਬੜਾ ਪਿਆਰਾ ਜਿਹਾ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ। ਦੁਪੱਟੇ ਦੀ ਲੁੱਕ ਦੇਖੋ ਜੀ, ਬਹੁਤ ਪਿਆਰਾ ਦੁਪੱਟਾ, ਫਲਾਵਰ ਵੀ ਹੈ ਦੁਪੱਟੇ ਦੇ ਵਿੱਚ ਤੇ ਕੱਟ ਵਰਕ ਵੀ ਹੋਈ ਹੈ ਦੁਪੱਟੇ ਦੀ। ਠੀਕ ਹੈ ਜੀ, ਟੈਬੀ ਔਰਗੈਂਜ਼ਾ ਦੇ ਵਿੱਚ ਦੁਪੱਟਾ ਰਹੂਗਾ ਜੀ ਇਹ, ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਦੁਪੱਟਾ, ਸੌਫਟ, ਬਹੁਤ ਹੀ ਪਿਆਰਾ ਜਿਹਾ ਦੁਪੱਟਾ। ਲੁੱਕ ਦੇਖੋ ਜੀ ਸੂਟ ਦੀ, ਬਹੁਤ ਪਿਆਰੀ ਲੁੱਕ ਹੈ। ਠੀਕ ਹੈ ਜੀ, ਅਸੀਂ ਕੱਲ ਵੀ ਤੁਹਾਨੂੰ ਵੀਡੀਓ 'ਚ ਦਿਖਾਇਆ ਸੀ। ਤੁਸੀਂ ਇਸ ਸੂਟ ਨੂੰ ਐਦਾਂ ਜਿਵੇਂ ਅਸੀਂ ਆਹ ਰੈਡੀ ਕੀਤਾ ਕਿਸੇ ਕਸਟਮਰ ਦਾ, ਇਹ ਸ਼ੇਪ ਦੇ ਸਕਦੇ ਹੋ ਜੀ। ਐਦਾਂ ਬਹੁਤ ਪਿਆਰਾ ਸੂਟ ਰੈਡੀ ਹੋਣਾ ਇਹ ਵਾਲਾ ਬਣ ਕੇ, ਇਹ ਸ਼ੇਪ ਦੇ ਵਿੱਚ ਤੁਸੀਂ ਐਦਾਂ ਦਾ ਸੂਟ ਇਹ ਰੈਡੀ ਕਰ ਸਕਦੇ ਹੋ ਜੀ ਇਹ ਵਾਲਾ ਸੂਟ, ਤੇ ਲੁੱਕ ਬਹੁਤ ਪਿਆਰੀ ਆਉਣੀ ਹੈ। ਐਦਾਂ ਫਿਨਿਸ਼ਿੰਗ ਪੱਟੀ ਦੇ ਸਕਦੇ ਹੋ ਸਾਈਡਾਂ ਤੇ, ਪੈਨਲਸ ਪਹਿਲਾਂ ਹੀ ਜਾ ਰਹੇ ਆ, ਦੋ ਕਲੀਆਂ ਪਹਿਲਾਂ ਹੀ ਜਾ ਰਹੀਆਂ। ਦੁਪੱਟਾ ਵੀ ਬੜਾ ਪਿਆਰਾ ਜਿਹਾ ਤੇ ਬਾਟਮ ਵੀ ਬੜੀ ਪਿਆਰੀ ਜੀ ਆ। ਬਹੁਤ ਪਿਆਰਾ ਸੂਟ ਰੈਡੀ ਹੋਣਾ, ਪ੍ਰਾਈਸ ਰਹੂਗੀ ਸਿਰਫ ਸਾਢੇ ਪੰਦਰਾਂ ਸੌ ਦੇ ਵਿੱਚ ਤੁਹਾਨੂੰ ਹੈਂਡ ਵਰਕ ਵਾਲਾ ਸੂਟ ਮਿਲ ਰਿਹਾ ਜੀ। ਬਹੁਤ ਸੋਹਣਾ ਸੂਟ ਬਣਨਾ ਜੀ, ਏ ਸ਼ੇਪ ਦੇ ਵਿੱਚ ਕਾਫੀ ਟ੍ਰੈਂਡ ਹੋ ਰਿਹਾ ਏ ਸ਼ੇਪ ਦੀ। ਠੀਕ ਹੈ ਜੀ, ਫਿਨਿਸ਼ਿੰਗ ਪੱਟੀ ਦਾ। ਇਸੇ ਤਰ੍ਹਾਂ ਤੁਹਾਨੂੰ ਕਲਰ ਚਾਰਟ ਮਿਲੂਗਾ ਜਿਹਦੇ ਵਿੱਚ ਇੱਕ ਮਹਿੰਦੀ ਸ਼ੇਡ ਆਊਗਾ। ਦੇਖੋ ਬਹੁਤ ਪਿਆਰਾ ਮਹਿੰਦੀ ਸ਼ੇਡ ਹੈ। ਐਦਾਂ ਹੀ ਫਿਨਿਸ਼ਿੰਗ ਪੱਟੀ ਲਾ ਕੇ ਇਹ ਸ਼ੇਪ ਦੇ ਕੇ ਤੁਸੀਂ ਇਸ ਸੂਟ ਨੂੰ ਰੈਡੀ ਕਰ ਸਕਦੇ ਹੋ। ਸਾਡੇ ਕੋਲੋਂ ਵੀ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ। ਐਦਾਂ ਹੀ ਜਿਵੇਂ ਤੁਹਾਨੂੰ ਇਹ ਵਾਲਾ ਦੁਪੱਟਾ ਦਿਖਾਇਆ ਨਾ, ਬਹੁਤ ਹੀ ਪਿਆਰਾ ਕੱਟ ਵਰਕ ਵਾਲਾ ਦੁਪੱਟਾ, ਵਰਕ ਵਾਲਾ ਦੁਪੱਟਾ, ਐਦਾਂ ਹੀ ਇਹਨਾਂ ਸੂਟਾਂ ਦੇ ਨਾਲ ਵੀ ਇਸੇ ਤਰ੍ਹਾਂ ਦਾ ਦੁਪੱਟਾ ਆਉਣਾ, ਬਹੁਤ ਪਿਆਰਾ ਸੂਟ ਆਊਗਾ। ਇੱਕ ਇਹਦੇ ਵਿੱਚ ਆਊਗਾ ਗ੍ਰੇ ਕਲਰ। ਦੇਖੋ ਜੀ, ਇਹ ਵਾਲਾ ਗ੍ਰੇ ਜਾਂ ਅਸਮਾਨੀ ਜਿਹਾ ਕਲਰ ਰਹਿਣ ਵਾਲਾ, ਇਹ ਕਲਰ ਦੀ ਲੁੱਕ ਵੀ ਹੀ ਬਹੁਤ ਪਿਆਰੀ ਹੈ। ਚੈੱਕ ਕਰੋ ਜੀ, ਬਹੁਤ ਪਿਆਰਾ ਸੂਟ ਹੈ, ਸਰਦਾਰੀ ਸੂਟ ਹੈ ਜੀ ਗ੍ਰੇ ਚਾਰਟ ਦੇ ਵਿੱਚ। ਦੇਖੋ ਇਹ ਵਾਲੀ ਆਊਗੀ ਬਾਟਮ ਤੇ ਵਰਕ। ਜੇ ਤੁਸੀਂ ਪਾਕਿਸਤਾਨੀ ਬਾਟਮ ਰੈਡੀ ਕਰੋਗੇ, ਸਟ੍ਰੇਟ ਬਾਟਮ ਤੇ ਮੂਰੀ ਉੱਪਰ ਵਰਕ ਲੈ ਕੇ ਆਉਂਗੇ ਤਾਂ ਬਹੁਤ ਸੋਹਣੀ ਲੁੱਕ ਆਉਣੀ ਹੈ ਸੂਟ ਦੀ। ਇਹ ਸ਼ੇਪ ਦੇ ਵਿੱਚ ਇਹਨੂੰ ਤੁਸੀਂ ਰੈਡੀ ਕਰ ਸਕਦੇ ਹੋ। ਠੀਕ ਹੈ ਜੀ, ਪ੍ਰਾਈਸ ਸਿਰਫ ਜੈਨੂਅਲ ਜੀ, ਹੈਂਡ ਵਰਕ ਸੂਟ ਰਹਿਣ ਵਾਲੇ ਆ ਜੀ। ਦੇਖੋ ਸਟੱਫ ਕਿੰਨਾ ਵਧੀਆ, ਉਹ ਵੀ ਬਾਂਦਨੀ ਪ੍ਰਿੰਟ ਦੇ ਵਿੱਚ ਦੇ ਰਹੇ ਹਾਂ ਤੁਹਾਨੂੰ ਅਸੀਂ, ਔਰਗੈਂਜ਼ਾ ਸ਼ਿਮਰ ਦੇ ਵਿੱਚ ਦੇ ਰਹੇ ਹਾਂ ਜੀ, ਸੌਰੀ ਸ਼ਿਮਰ ਟੱਚ ਦੇ ਵਿੱਚ ਦੇ ਰਹੇ ਹਾਂ ਤੁਹਾਨੂੰ ਅਸੀਂ, ਤੇ ਪ੍ਰਾਈਸ ਸਿਰਫ ਰੱਖੀ ਹੈ ਅਸੀਂ ਸਾਢੇ ਪੰਦਰਾਂ ਸੌ। ਠੀਕ ਹੈ ਜੀ, ਨਾਲ ਦੁਪੱਟਾ, ਦੁਪੱਟੇ ਤੇ ਵਰਕ ਹੈ, ਬਾਟਮ ਦੇ ਉੱਪਰ ਵਰਕ ਹੈ ਤੇ ਇੰਨੇ ਸੋਹਣੇ ਤੁਹਾਨੂੰ ਸੂਟ ਦੇ ਰਹੇ ਹਾਂ ਜੀ ਅਸੀਂ, ਬਹੁਤ ਪਿਆਰੇ ਡਿਜ਼ਾਈਨਰ ਸੂਟ ਰਹਿਣਗੇ। ਸਿਰਫ ਸਾਢੇ ਪੰਦਰਾਂ ਸੌ ਦੇ ਵਿੱਚ ਵਿਦ ਦੁਪੱਟੇ ਨਾਲ ਤੁਸੀਂ ਸਾਡੇ ਕੋਲੋਂ ਬਹੁਤ ਸੋਹਣੇ ਸੂਟ ਲੈ ਸਕਦੇ ਹੋ। ਅਗਲਾ ਸੂਟ ਆਊਗਾ ਜੀ, ਪੈਚ ਵਰਕ ਵਾਲੇ ਸੂਟ ਆਉਣਗੇ, ਮਸਲੀਨ ਸਟੱਫ ਰਹਿਣ ਵਾਲਾ। ਜੋ ਨਿਊ ਸਟੱਫ ਚੱਲਿਆ ਨਾ ਚਾਕਲੇਟ ਮਸਲੀਨ ਸਟੱਫ, ਉਹ ਵਾਲਾ ਸਟੱਫ ਆਊਗਾ। ਇਹ ਵਾਲਾ ਸੂਟ ਵਿਦਆਊਟ ਲਾਈਨਿੰਗ ਸੂਟ ਬਣੂਗਾ। ਪਾਰਟੀ ਵੇਅਰ ਸੂਟ ਹੈ। ਦੇਖੋ, ਗਰਮੀ ਦੇ ਵਿੱਚ ਆਰਾਮ ਨਾਲ ਇਹਨੇ ਵੇਅਰ ਹੋਣਾ, ਕਿਉਂਕਿ ਇਹ ਜਿਹੜਾ ਸਟੱਫ ਹੈ ਜੀ ਚਾਕਲੇਟ ਮਸਲੀਨ, ਨਿਊ ਸਟੱਫ ਆਇਆ ਜੀ ਚਾਕਲੇਟ ਮਸਲੀਨ, ਬਿਲਕੁਲ ਸੌਫਟ। ਕੰਨੀ ਤੁਸੀਂ ਦੇਖ ਸਕਦੇ ਹੋ, ਐਦਾਂ ਦੀ ਜਿਹੜੀ ਕੰਨੀ ਬਣੀ ਹੁੰਦੀ ਹੈ ਨਾ, ਬ੍ਰਾਂਡਡ ਸਟੱਫ ਹੁੰਦਾ, ਬਹੁਤ ਵਧੀਆ। ਠੀਕ ਹੈ ਜੀ, ਕੁਆਲਿਟੀ ਦਾ ਪਤਾ ਲੱਗਦਾ ਸਟੱਫ ਦੀ ਕੁਆਲਿਟੀ ਦਾ ਐਦਾਂ ਦੀ ਕੰਨੀ ਤੋਂ। ਬਿਲਕੁਲ ਸੌਫਟ ਹੈ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ ਜੀ ਇਹ ਤੇ ਹੈਂਡ ਵਰਕ ਟੱਚ ਸੂਟ ਰਹੂਗਾ। ਦੇਖ ਸਕਦੇ ਹੋ ਘੇਰੇ ਦੇ ਉੱਪਰ ਨੀਚੇ ਨੀਚੇ ਵੀ ਘੇਰਾ ਰੈਡੀ ਹੋਇਆ, ਨੀਚੇ ਇਹਦੇ ਦੋ ਪੈਨਲਸ, ਸੌਰੀ, ਦੋ ਨੀਚੇ ਇਹਦੇ ਪੈਚ ਵਰਕ ਹੋਇਆ ਜੀ। ਦੇਖੋ, ਨੀਚੇ ਨਾ ਬਾਟਮ ਨਾਲ ਦੇ ਪੈਚ ਵਰਕ ਰੱਖੇ ਆ ਲੱਗੇ ਤੇ ਆਊਟਸਾਈਡ ਇਹਦੇ ਨਾਲ ਜਿਹੜੀ ਦਿੱਤੀ ਹੋਈ ਹੈ ਫਿਨਿਸ਼ਿੰਗ ਦਿੱਤੀ ਗਈ ਹੈ, ਉਹ ਸਿੱਪੀ ਵਰਕ ਨਾਲ ਦਿੱਤੀ ਗਈ ਹੈ। ਦੇਖ ਸਕਦੇ ਹੋ ਨੀਚੇ ਵੀ ਹੈਂਡ ਵਰਕ ਹੋਇਆ ਜੀ ਇਹਦੇ। ਠੀਕ ਹੈ, ਬਹੁਤ ਪਿਆਰਾ ਸੂਟ ਹੈ। ਘੇਰਾ ਦੇਖੋ, ਜਿੰਨਾ ਮਰਜ਼ੀ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ। ਉੱਪਰ ਨੈਕ ਵਰਕ ਹੈ, ਨੈਕ ਵਰਕ ਦੇ ਉੱਪਰ ਵੀ ਸਿੱਪੀ ਵਰਕ ਦਿੱਤਾ ਗਿਆ ਜੀ। ਲੈਂਥ ਤੁਸੀਂ ਇਹਦੀ ਪੰਤਾਲੀ ਤੱਕ ਦੀ ਲੈਂਥ ਰਹਿਣ ਵਾਲੀ ਹੈ। ਠੀਕ ਹੈ ਜੀ, ਜਿਹੜੀ ਬਾਟਮ ਆਊਗੀ ਉਹ ਵੀ ਵਰਕ ਵਾਲੀ ਬਾਟਮ ਆਉਣੀ ਆ ਵਿਦ ਮਸਲੀਨ ਦੀ, ਮਸਲੀਨ ਦੀ ਬਾਟਮ ਆਊਗੀ ਜੀ। ਬਾਟਮ ਉੱਪਰ ਵਰਕ ਹੈ। ਪੈਂਟ ਪਲਾਜ਼ੋ ਰੈਡੀ ਕਰੋ, ਕੁਛ ਮਰਜ਼ੀ ਤੁਸੀਂ ਰੈਡੀ ਕਰ ਸਕਦੇ। ਜਿਹੜੀ ਬਾਟਮ ਰਹਿਣ ਵਾਲੀ ਉਹ ਵੀ ਮਸਲੀਨ ਦੀ ਹੈ, ਬਿਲਕੁਲ ਸੌਫਟ ਸਟੱਫ ਹੈ। ਗਰਮੀ ਦੇ ਵਿੱਚ ਆਰਾਮ ਨਾਲ ਵੇਅਰ ਹੋਣਾ ਜੀ। ਵਿਦਆਊਟ ਲਾਈਨਿੰਗ ਸੂਟ ਬਣਨਾ, ਬਿਲਕੁਲ ਸੌਫਟੇਬਲ ਸਟੱਫ ਹੈ, ਵਿਦਆਊਟ ਲਾਈਨਿੰਗ ਸੂਟ ਬਣੂਗਾ ਜੀ। ਤੇ ਦੁਪੱਟਾ ਤੁਹਾਨੂੰ ਦਿਖਾਵਾਂਗੇ, ਦੁਪੱਟਾ ਵੀ ਇਹਦੇ ਨਾਲ ਮਸਲੀਨ ਦਾ ਆਉਣ ਵਾਲਾ ਜੀ। ਠੀਕ ਹੈ ਜੀ, ਦੁਪੱਟਾ ਵੀ ਇਹਦੇ ਨਾਲ ਮਸਲੀਨ ਦਾ ਆਊਗਾ। ਇਹਦੇ ਵਿੱਚ ਇੱਕ ਕਲਰ ਇਹ ਵਾਲਾ ਰਹਿਣ ਵਾਲਾ। ਦੇਖੋ ਜੀ, ਇੰਗਲਿਸ਼ ਕਲਰ ਰਹਿਣਗੇ ਸਾਰੇ, ਕਲਰ ਚਾਰਟ ਬੜਾ ਪਿਆਰਾ ਜਿਹਾ ਇਹ। ਨੈਕ ਦੇਖ ਸਕਦੇ ਹੋ ਉੱਪਰ ਬਣਿਆ ਹੋਇਆ, ਨੀਚੇ ਘੇਰੇ ਤੇ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਜਿਹੜਾ ਨਿਊ ਸ਼ੇਡ ਆ ਰਿਹਾ ਅੱਜ ਕੱਲ ਉਹ ਵਾਲੇ ਸ਼ੇਡ ਦੇ ਵਿੱਚ ਹੈ। ਇਹ ਵਾਲੀ ਆਊਗੀ ਮਸਲੀਨ ਦੀ ਬਾਟਮ ਤੇ ਮਸਲੀਨ ਦਾ ਹੀ ਦੁਪੱਟਾ ਰਹੂਗਾ ਵਿਦ ਲੈਸ ਵਰਕ ਦੇ ਨਾਲ। ਮਸਲੀਨ ਦਾ ਹੀ ਦੁਪੱਟਾ ਰਹਿਣ ਵਾਲਾ, ਮਸਲੀਨ ਦੀ ਬਾਟਮ ਹੈ, ਮਸਲੀਨ ਦੀ ਸ਼ਰਟ ਹੈ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ, ਹੈਂਡ ਵਰਕ ਟੱਚ ਸੂਟ ਹੈ ਜੀ। ਸਿਰਫ ਪ੍ਰਾਈਸ ਰਹੂਗੀ ਇਹਦੀ ਸਿਰਫ ਇੱਕ ਹਜ਼ਾਰ ਪੰਜਾਹ। ਠੀਕ ਹੈ ਜੀ, ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਸੀਂ ਸਾਡੇ ਕੋਲੋਂ ਇੰਨਾ ਪਿਆਰਾ ਸੂਟ ਲੈ ਸਕਦੇ ਹੋ ਜੀ, ਹੈਂਡ ਵਰਕ ਵਾਲਾ, ਪੈਚ ਵਰਕ ਵਾਲਾ। ਠੀਕ ਹੈ ਜੀ, ਇਸ ਤੋਂ ਇੱਕ ਕਲਰ ਇਹਦੇ ਵਿੱਚ ਹੋਰ ਅਵੇਲੇਬਲ ਹੈ। ਜਿਹੜਾ ਇਹ ਬੇਸ ਹੈ ਜੀ, ਇਹਦਾ ਮਾਊਸ ਜਿਹਾ ਸ਼ੇਡ ਆਉਂਦਾ, ਜਿਹਦਾ ਕਾਫੀ ਟ੍ਰੈਂਡ ਹੈ ਅੱਜ ਕੱਲ। ਠੀਕ ਹੈ ਜੀ, ਆਫ ਵਾਈਟ ਦੇ ਵਿੱਚ ਪਿਕ ਤੁਸੀਂ ਦੇਖ ਸਕਦੇ ਹੋ, ਲੁੱਕ ਦੇਖ ਸਕਦੇ ਹੋ। ਐਦਾਂ ਸੂਟ ਰੈਡੀ ਹੋਣਾ ਬਣ ਕੇ, ਬਹੁਤ ਪਿਆਰਾ ਰੈਡੀ ਹੋਣਾ ਬਣ ਕੇ ਇਹ ਵਾਲਾ ਸੂਟ। ਇਹਦੇ ਵਿੱਚ ਇੱਕ ਕਲਰ ਦੇਖ ਸਕਦੇ ਹੋ, ਇਹ ਵਾਲਾ ਕਲਰ ਦੇਖੋ ਜੀ। ਠੀਕ ਹੈ ਜੀ, ਸ਼ਰਟ ਵੀ ਮਸਲੀਨ ਰਹਿਣ ਵਾਲੀ ਹੈ ਚਾਕਲੇਟ ਬੇਸ ਤੇ, ਤੇ ਬਾਟਮ ਵੀ ਮਸਲੀਨ ਦੀ ਰਹੂਗੀ। ਵਰਕ ਹੈ ਜੀ ਬਾਟਮ ਦੇ ਉੱਪਰ, ਦੇਖ ਸਕਦੇ ਹੋ ਮੂਹਰੀ ਉੱਪਰ ਵਰਕ ਆਊਗਾ ਜੀ ਬਾਟਮ ਦੀ।
ਤੁਹਾਨੂੰ ਦਿਖਾਵਾਂਗੇ ਕਿੱਦਾਂ ਆਉਣਾ ਜੀ ਵਰਕ ਮੂਹਰੀ ਦੇ ਉੱਪਰ। ਦੇਖੋ ਜੀ, ਐਦਾਂ ਮੂਹਰੀ ਦੇ ਉੱਪਰ ਵੀ ਵਰਕ ਆਊਗਾ। ਦੁਪੱਟਾ ਵੀ ਮਸਲੀਨ ਦਾ ਰਹੂਗਾ ਜੀ। ਚੈੱਕ ਕਰੋ, ਦੁਪੱਟੇ ਦੀ ਲੈਸ ਦੇਖੋ ਜੀ, ਬੜੀ ਪਿਆਰੀ ਜੀ ਲੈਸ ਨਾਲ ਡਿਜ਼ਾਈਨ ਕੀਤੀ ਹੈ। ਪੂਰਾ ਖੁੱਲਾ ਡੁੱਲਾ ਰਹੂਗਾ ਦੁਪੱਟਾ। ਦੇਖੋ ਲੁੱਕ ਸੂਟ ਦੀ ਕਿੰਨੀ ਪਿਆਰੀ ਹੈ। ਠੀਕ ਹੈ ਜੀ, ਪਾਰਟੀ ਵੇਅਰ ਸੂਟ ਰੈਡੀ ਕਰ ਸਕਦੇ ਹੋ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ ਜੀ। ਸਿਰਫ ਇੱਕ ਹਜ਼ਾਰ ਪੰਜਾਹ ਦੇ ਵਿੱਚ ਇੰਨਾ ਸੋਹਣਾ ਤੁਹਾਨੂੰ ਅਸੀਂ ਦੇ ਰਹੇ ਹਾਂ ਸੂਟ। ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ। ਸਕਰੀਨਸ਼ਾਟ ਲਓ ਤੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਹੁਤ ਪਿਆਰੇ ਸੂਟ ਰਹਿੰਦੇ ਸਾਡੇ ਹਮੇਸ਼ਾ ਤੇ ਜੈਨੂਅਨ ਜੀ ਲੈ ਕੇ ਆਉਣੀ ਅਸੀਂ ਤੁਹਾਡੇ ਵਾਸਤੇ ਪ੍ਰਾਈਸ। ਇਸ ਤੋਂ ਅੱਗੇ ਰਹਿਣਗੇ ਜਿਹੜੇ ਸਾਡੇ ਸੂਟ, ਉਹ ਰਹਿਣਗੇ ਜੀ ਖੀਨ ਖਾਬ ਦੇ ਵਿੱਚ। ਸਾਡੇ ਕੋਲ ਸਿਰਫ ਤਿੰਨ ਸ਼ਰਟ ਪੀਸ ਬਚੇ ਆ, ਜੋ ਅਸੀਂ ਆਫਰ ਪ੍ਰਾਈਸ ਦੇ ਵਿੱਚ ਲਾਏ ਆ। ਸਿਰਫ ਤੁਹਾਨੂੰ ਸ਼ਰਟ ਪਊਗੀ ਸੱਤ ਸੌ ਦੀ। ਠੀਕ ਹੈ ਜੀ, ਆਫਰ ਪ੍ਰਾਈਸ ਦੇ ਵਿੱਚ ਲਾਤੇ ਆ ਜੀ। ਸਿਰਫ ਤਿੰਨ ਸ਼ਰਟ ਪੀਸ ਸਾਡੇ ਕੋਲੇ ਬਚੇ ਆ ਜੀ। ਚੈੱਕ ਕਰ ਸਕਦੇ ਹੋ, ਸਾਡੇ ਕੋਲੇ ਦੋ ਦੋ ਤਿੰਨ ਤਿੰਨ ਸੂਟ ਅਵੇਲੇਬਲ ਸੀ ਇੱਕ ਕਲਰ ਦੇ। ਸਾਰੇ ਸੂਟ ਜਿਹੜੇ ਸੇਲ ਹੋ ਚੁੱਕੇ ਆ, ਸਿਰਫ ਤਿੰਨ ਕਲਰ ਬਾਕੀ ਆ ਜੀ। ਸ਼ਰਟ ਪੀਸ ਲੈ ਸਕਦੇ ਹੋ, ਸਿਰਫ ਸੱਤ ਸੌ ਦੀ ਤੁਹਾਨੂੰ ਸ਼ਰਟ ਪੈਣ ਵਾਲੀ ਆ ਖੀਨ ਖਾਬ ਦੀ ਜੀ। ਠੀਕ ਹੈ ਜੀ, ਇਸ ਤੋਂ ਅੱਗੇ ਤੁਸੀਂ ਸਾਡੇ ਕੋਲੋਂ ਸ਼ਰਟਾਂ ਲੈ ਸਕਦੇ ਹੋ ਖੀਨ ਖਾਬ ਦੀਆਂ। ਦੇਖੋ ਜੀ, ਇਹ ਵਾਲੇ ਸ਼ਰਟ ਵੀ ਖੀਨ ਖਾਬ ਚ ਰਹਿਣ ਵਾਲੀਆਂ ਜੀ। ਸਟੱਫ ਬਹੁਤ ਹੀ ਸੌਫਟ ਹੈ, ਕੋਈ ਐਦਾਂ ਦਾ ਨਹੀਂ ਹੈਗਾ ਵੀ ਚੁਭਣ ਵਾਲਾ ਸਟੱਫ ਹੋਊਗਾ। ਬਹੁਤ ਫਾਈਨ ਸੌਫਟ ਸਟੱਫ ਹੈ। ਸ਼ਰਟ ਮਿਲੂਗੀ ਤੁਹਾਨੂੰ ਸਿਰਫ ਪੰਜ ਸੌ ਦੀ। ਠੀਕ ਹੈ ਜੀ, ਚੈੱਕ ਕਰੋ ਜੀ, ਸਿਰਫ ਪੰਜ ਸੌ ਦੀ ਸ਼ਰਟ ਰਹਿਣ ਵਾਲੀ ਹੈ। ਇੱਕ ਇਹ ਵਾਲਾ ਕਲਰ ਆਊਗਾ ਜੀ ਇਹਦੇ ਵਿੱਚ। ਇਹਦਾ ਬਾਰਡਰ ਨੀਚੇ ਬਣਿਆ ਹੋਇਆ ਦੇਖ ਸਕਦੇ ਹੋ ਤੁਸੀਂ, ਬੈਕ ਸਾਈਡ ਇਹਦੀ ਇਦਾਂ ਨੀਚੇ ਰਹਿ ਗਈ ਜੀ। ਸਿਰਫ ਪੰਜ ਸੌ ਦੀ ਸ਼ਰਟ ਲੈ ਸਕਦੇ ਹੋ ਜੀ। ਆਫਰ ਪ੍ਰਾਈਸ ਲਾਤਾ ਜੀ ਅਸੀਂ ਤੁਹਾਡੇ ਵਾਸਤੇ। ਠੀਕ ਹੈ ਜੀ, ਸੇਲ ਆਫਰ ਦੇ ਵਿੱਚ ਰਹਿਣਗੇ ਸੂਟ ਅੱਜ ਦੇ। ਮਸਟਰਡ ਸ਼ੇਡ ਦੇ ਵਿੱਚ ਲੈ ਸਕਦੇ ਹੋ ਸ਼ਰਟ, ਸਿਰਫ ਪੰਜ ਸੌ ਦੀ ਸ਼ਰਟ ਪੈਣ ਵਾਲੀ ਹੈ ਜੀ। ਬਾਟਮ ਆਪਣੇ ਕੋਲੇ ਕਈ ਵਾਰੀ ਹੁੰਦੀ ਆ। ਇਹ ਵਾਲਾ ਵੀ ਬੜਾ ਪਿਆਰਾ ਜਿਹਾ ਮਹਿੰਦੀ ਸ਼ੇਡ ਹੈ, ਸਿਰਫ ਪੰਜ ਸੌ ਦੀ ਪਊਗੀ ਸ਼ਰਟ। ਹਾਂਜੀ, ਤੁਸੀਂ ਇਹਦੇ ਨਾਲ ਸਾਡੇ ਕੋਲੋਂ ਮੈਚਿੰਗ ਬਾਟਮ ਵੀ ਜਿਹੜਾ ਲੈਣੇ ਚਾਹੁੰਦੇ ਹੋ ਲੈ ਸਕਦੇ ਹੋ ਜੀ ਸਾਡੇ ਕੋਲੋਂ। ਇਸ ਤੋਂ ਅੱਗੇ ਸਾਡੇ ਕੋਲ ਸਿਰਫ ਤਿੰਨ ਸੂਟ ਬਾਕੀ ਹੈ ਜੀ, ਉਹ ਰਹਿਣਗੇ ਬਰਾਸ਼ੋ ਦੇ ਵਿੱਚ, ਲੈ ਸਕਦੇ ਹੋ ਜੀ। ਇਹ ਵੀ ਸੇਲ ਪ੍ਰਾਈਸ ਦੇ ਵਿੱਚ ਲਾਤੇ, ਸਿਰਫ ਦੋ ਸੂਟ ਤਿੰਨ ਸੂਟ ਸਾਡੇ ਕੋਲੇ ਬਾਕੀ ਹੈ। ਦੇਖੋ ਜੀ, ਪ੍ਰਿੰਟ ਚੈੱਕ ਕਰੋ, ਬਾਟਮ ਦਾ ਸਟੱਫ ਬਹੁਤ ਹੀ ਫਾਈਨ ਰਹਿਣ ਵਾਲਾ ਹੈ। ਚੈੱਕ ਕਰੋ, ਇਹ ਵਾਲੀ ਰਹੂਗੀ ਸ਼ਰਟ ਬਰਾਸ਼ੋ ਦੀ, ਪ੍ਰਾਈਸ ਸਿਰਫ ਰਹੂਗਾ ਸਾਢੇ ਗਿਆਰਾਂ ਸੌ। ਸਾਢੇ ਗਿਆਰਾਂ ਸੌ ਦੇ ਵਿੱਚ ਤੁਹਾਨੂੰ ਅਸੀਂ ਅਠਾਰਾਂ ਸੌ ਵਾਲਾ ਸੂਟ ਦੇ ਰਹੇ ਹਾਂ ਬਰਾਸ਼ੋ ਦਾ। ਚੈੱਕ ਕਰੋ ਜੀ, ਇੱਕ ਕਲਰ ਇਹ ਵਾਲਾ ਬਾਕੀ ਹੈ, ਸਿਰਫ ਸਾਢੇ ਗਿਆਰਾਂ ਸੌ ਦੇ ਵਿੱਚ ਦੇ ਰਹੇ ਹਾਂ ਤੁਹਾਨੂੰ ਅਸੀਂ ਸੂਟ ਬਰਾਸ਼ੋ ਦਾ ਜੀ। ਆਫਰ ਪ੍ਰਾਈਸ ਲਾਤੀ ਹੈ, ਇਹ ਵੀ ਤੁਹਾਡੇ ਵਾਸਤੇ ਸੇਲ ਪ੍ਰਾਈਸ ਹੈ। ਸਿਰਫ ਦੋ ਸੂਟ ਬਾਕੀ ਸਾਡੇ ਕੋਲ, ਤਿੰਨ, ਠੀਕ ਹੈ ਜੀ, ਇੱਕ ਇੱਕ ਸੂਟ ਬਾਕੀ ਸੀ ਸਾਡੇ ਕੋਲ ਇਹ ਵਾਲੇ। ਇਹ ਬਲੈਕ ਬੇਸ ਦੇ ਵਿੱਚ ਰਹੂਗੀ ਸ਼ਰਟ। ਠੀਕ ਹੈ ਜੀ, ਚੈੱਕ ਕਰੋ ਜੀ, ਸ਼ਰਟ ਰਹੂਗੀ ਬਲੈਕ, ਇਹ ਵਾਲੀ ਰਹੂਗੀ ਬਾਟਮ, ਸਿਰਫ ਰਹੂਗਾ ਜੀ ਸੂਟ ਸਾਢੇ ਗਿਆਰਾਂ ਸੌ ਦੇ ਵਿੱਚ।
ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ plain suit piece. Plain piece ਵੀ ਸਾਡੇ ਕੋਲੋਂ ਤੁਸੀਂ ਲੈ ਸਕਦੇ ਹੋ। ਤੁਹਾਨੂੰ ਦਿਖਾਉਣ ਲੱਗੀ ਹਾਂ, ਜਿਨ੍ਹਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਦੋ ਸੌ ਰੁਪਏ, ਪਰ ਦੋ ਸੌ ਰੁਪਏ ਦਾ ਪੀਸ ਰਹੂਗਾ, ਕੱਟ ਰਹੂਗੀ ਚਾਰ ਤੋਂ ਲੈ ਕੇ ਸਾਢੇ ਚਾਰ ਤੱਕ ਜੀ। ਇਹ ਸਾਡੇ ਕੋਲੇ ਸੂਟ ਨੇ ਐਸ ਕੇ ਬ੍ਰਾਂਡ ਦੇ ਆਏ ਸੀ ਜੀ, ਦੇਖ ਸਕਦੇ ਹੋ। ਦੋ ਸੂਟ ਸਾਡੇ ਕੋਲੇ ਬਾਕੀ ਰਹਿ ਗਏ, ਬਾਕੀ ਸੇਲ ਹੋ ਚੁੱਕੇ ਆ। ਜੇਕਰ ਕਿਸੇ ਨੇ ਲੈਣੇ ਹੋਣ, ਅੱਠ ਸੌ ਦਾ ਸੂਟ ਪੈਣ ਵਾਲੇ। ਸਟੱਫ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਫਾਈਨ ਸਟੱਫ ਹੈ, ਥੋੜਾ ਜਿਹਾ ਬਜ਼ੁਰਗਾਂ ਵਾਲਾ ਸਟੱਫ ਰਹਿਣ ਵਾਲਾ, ਐਸ ਕੇ ਬ੍ਰਾਂਡ ਦਾ ਸੀਗਾ। ਸਿਰਫ ਇਹਦਾ ਪ੍ਰਾਈਸ ਰਹਿਣ ਵਾਲਾ ਅੱਠ ਸੌ। ਅੱਠ ਸੌ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ ਐਸ ਕੇ ਦਾ। ਚੈੱਕ ਕਰ ਸਕਦੇ ਹੋ ਜੀ ਤੁਸੀਂ ਸਟੱਫ ਇਹਨੂੰ। ਐਸ ਕੇ ਤੁਹਾਨੂੰ ਇਹਦੇ ਉੱਪਰ ਸਟੈਂਪ ਮਿਲਣ ਵਾਲੀ ਹੈ ਜੀ ਸਾਰੇ ਉੱਪਰ। ਦੇਖੋ ਜੀ, ਐਸ ਕੇ ਬ੍ਰਾਂਡ ਦਾ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਸਿਰਫ ਦੋ ਸੂਟ ਬਾਕੀ ਹੈ, ਜੇ ਕਿਸੇ ਨੇ ਸਾਡੇ ਕੋਲ ਲੈਣੇ ਹੋਣ, ਅੱਠ ਸੌ ਪ੍ਰਾਈਸ। ਇਸ ਤੋਂ ਬਾਅਦ ਰਹੂਗੀ ਪਲੇਨ ਸੂਟ। ਦੇਖੋ ਜੀ, ਪ੍ਰਾਈਸ ਰਹਿਣ ਵਾਲੀ ਦੋ ਸੌ ਰੁਪਏ, ਖਾਦੀ ਦੇ ਵਿੱਚ ਰਹੂਗਾ। ਚੈੱਕ ਕਰੀ ਚਲੋ ਪ੍ਰਿੰਟ। ਇਹ ਵਿਚਿੱਤਰਾ ਸਿਲਕ ਦੇ ਵਿੱਚ ਰਹਿਣ ਵਾਲਾ ਜੀ, ਬਹੁਤ ਸੌਫਟ ਸਟੱਫ ਆ, ਗਰਮੀ ਵਿੱਚ ਆਰਾਮ ਨਾਲ ਵੇਅਰ ਹੋਣਾ ਜੀ ਇਹ ਵਾਲਾ ਸਟੱਫ। ਇਹ ਵੀ ਗਰਮੀ ਦੇ ਵਿੱਚ ਆਰਾਮ ਨਾਲ ਵੇਅਰ ਹੋਣਾ ਜੀ, ਬਹੁਤ ਸੌਫਟ ਸਟੱਫ ਰਹਿਣ ਵਾਲਾ ਜੀ। ਠੀਕ ਹੈ ਜੀ, ਵਿਚਿੱਤਰਾ ਦੋ ਸੌ ਰੁਪਏ ਰਹਿਣ ਵਾਲਾ ਇਹਨਾਂ ਦੀ ਪ੍ਰਾਈਸ। ਠੀਕ ਹੈ ਜੀ, ਚੈੱਕ ਕਰੋ ਜੀ, ਖਾਦੀ ਦੇ ਵਿੱਚ ਰਹੂਗਾ ਬਲੈਕ ਬੇਸ ਦੇ ਵਿੱਚ। ਇਹ ਵੀ ਇਹ ਵੀ ਖਾਦੀ ਦੇ ਵਿੱਚ ਰਹਿਣ ਵਾਲਾ, ਵਿਚਿੱਤਰਾ ਖਾਦੀ ਦੇ ਵਿੱਚ ਰਹਿਣ ਵਾਲਾ, ਡਬਲ ਸ਼ੇਡਡ ਸਟੱਫ ਹੈ ਜੀ, ਬਿਲਕੁਲ ਸੌਫਟ, ਆਰਾਮ ਨਾਲ ਗਰਮੀ ਵਿੱਚ ਵੇਅਰ ਹੋਣਾ ਜੀ। ਠੀਕ ਹੈ ਜੀ, ਪ੍ਰਾਈਸ ਰਹੂਗੀ ਦੋ ਸੌ। ਕਲਰ ਚੈੱਕ ਕਰੀ ਚਲੋ ਜੀ, ਬੜੇ ਪਿਆਰੇ ਜਿਹੇ ਕਲਰ ਲੈ ਕੇ ਆਏ ਆ। ਦੋ ਸੌ ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਚੈੱਕ ਕਰੋ ਜੀ ਕਲਰ ਇਹਦੇ, ਬਹੁਤ ਪਿਆਰੇ ਕਲਰ ਰਹਿਣ ਵਾਲੇ ਆ। ਦੇਖੋ ਜੀ, ਸਿਰਫ ਦੋ ਸੌ ਰੁਪਏ ਰਹੂਗੀ ਇਹਨਾਂ ਦੀ ਪ੍ਰਾਈਸ। ਦੇਖੋ ਜੀ, ਇਹ ਵਾਲੇ ਕਲਰ ਮਿਲਣ ਵਾਲੇ ਤੁਹਾਨੂੰ ਇਹਦੇ ਵਿੱਚ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਬਟਨ ਪ੍ਰੈਸ ਕਰਨਾ ਜੀ ਨਾ ਭੁੱਲਿਓ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੀ। Thank you ਜੀ।